ਇਹ ਗੱਲ ਸ਼ਾਇਦ ਦੋ ਹਜ਼ਾਰ ਛੇ ਸੱਤ ਦੀ ਹੋਵੇਗੀ। ਅਸੀਂ ਮਾਨ ਸਾਹਿਬ ਦੇ ਫਤਿਹਗੜ੍ਹ ਸਾਹਿਬ ਵਾਲੇ ਘਰੇ ਬੈਠੇ ਸਾਂ। ਮਾਨ ਸਾਹਿਬ ਦੇ ਪੀਏ ਕੱਟੂ ਨੇ ਉਹਨਾਂ ਨੂੰ ਕਿਹਾ ਕਿ ਇਹ ਮੁੰਡਾ ਲਿਖਦਾ ਹੈ ਜੀ। ਮੈਂ ਵੀ ਬੈਠੇ ਬੈਠੇ ਕਹਿ ਦਿੱਤਾ, ਤੁਹਾਡੀ ਜ਼ਿੰਦਗੀ ਤੇ ਇੱਕ ਪੂਰਾ ਨਾਵਲ ਲਿਖਿਆ ਜਾ ਸਕਦਾ ਹੈ ਸਰਦਾਰ ਸਾਹਿਬ। ਉਹ ਬੋਲੇ, ਤੁਸੀਂ ਕਥਾ ਸੁਣੋ ਫਿਰ ਇੱਕ। ਤੇ ਉਹਨਾਂ ਸੁਣਾਉਣਾ ਸ਼ੁਰੂ ਕੀਤਾ। ਜਦੋਂ ਮੈਂ ਸਰਕਾਰ ਨਾਲ ਸਭ ਤਰ੍ਹਾਂ ਦਾ ਤੋੜ ਵਿਛੋੜਾ ਕਰ ਲਿਆ ਤੇ ਆਪਣਾ ਮੂੰਹ ਪੰਥ ਵੱਲ ਕਰਨ ਲੱਗਾ ਤਾਂ ਮੇਰੇ ਮਾਤਾ ਜੀ ਕੋਲ ਆਏ ਤੇ ਬੋਲੇ, ਦੇਖ ਲੈ ਪੁੱਤਰਾ, ਰਾਹ ਬਹੁਤ ਔਖਾ, ਜੇ ਤੇਰਾ ਇਹ ਰੋਹ ਵਕਤੀ ਤੌਰ ਦਾ ਹੈ ਤਾਂ ਹਜੇ ਵੀ ਸੋਚ ਲੈ, ਕਿਉਂਕਿ ਸਰਕਾਰ ਵੱਲੋਂ ਮੂੰਹ ਫੇਰ ਕੇ ਤੂੰ ਪੰਥ ਵੱਲ ਕਰਨ ਲੱਗਾ ਹੈ। ਜੇ ਤੂੰ ਕੇਰਾਂ ਪੰਥ ਵੱਲ ਮੂੰਹ ਕਰਕੇ ਮਗਰੋਂ ਪਾਸਾ ਵੱਟਿਆ ਤਾਂ ਆਪਣੇ ਆਪ ਨੂੰ ਮੂੰਹ ਦਿਖਾਉਣ ਜੋਗਾ ਵੀ ਨਹੀਂ ਰਹਿਣਾ। ਤੂੰ ਸਰਕਾਰੀ ਅਹੁਦੇ ਤੇ ਆ ਕੇ ਘਰੇ ਬੈਠ ਸਕਦਾ ਹੈ, ਆਪਣੇ ਕੋਲ ਚਾਲੀਆਂ ਪਿੰਡਾਂ ਦੀ ਜ਼ਮੀਨ ਹੈ, ਕਿਹੜਾ ਕਿਸੇ ਗੱਲੋਂ ਮਾੜੇ ਆ, ਪਰ ਇਹ ਵਿਖੜੀ ਘਾਟੀ ਦਾ ਔਖਾ ਪੈਂਡਾ ਪੁੱਤਰਾ, ਆਪਣਾ ਫੈਸਲਾ ਸੋਚ ਸਮਝ ਕੇ ਲਵੀਂ। ਅੱਜ ਸਰਕਾਰੀ ਅਹੁਦਿਆਂ ਨੂੰ ਲੱਤ ਮਾਰ ਕੇ ਆਏ ਨੂੰ ਤਾਂ ਮੈਂ ਗਲ ਨਾਲ ਲਾਇਆ, ਪਰ ਪੰਥ ਵੱਲੋਂ ਮੂੰਹ ਫੇਰ ਕੇ ਆਏ ਨੂੰ ਕਿਸੇ ਨੇ ਗਲ ਨਾਲ ਨਹੀਂ ਲਾਉਣਾ, ਮੈਂ ਵੀ ਨਹੀਂ। ਮੈਂ ਮਾਂ ਨੂੰ ਭਰੋਸਾ ਦਵਾਇਆ ਕਿ ਪੰਥ ਵੱਲ ਕਦੇ ਕੰਡ ਨਹੀਂ ਕਰਾਂਗਾ। ਸਮਾਂ ਬੀਤਿਆ ਤੇ ਮੈਂ ਬਿਹਾਰ ਦੀ ਭਾਗਲਪੁਰ ਜੇਲ੍ਹ ਦੀ ਕਾਲ ਕੋਠੜੀ ਵਿੱਚ ਬੈਠਾ ਸਾਂ। ਕਿਸੇ ਪਾਸਿਓਂ ਕੋਈ ਚਾਨਣ ਕੋਠੜੀ ਵਿੱਚ ਨਹੀਂ ਆਉਂਦਾ ਸੀ। ਸਵੇਰੇ ਸ਼ਾਮ ਕੋਈ ਦਰਵਾਜ਼ਾ ਖੜਕਦਾ ਤੇ ਕੁਝ ਛੋਟੇ-ਛੋਟੇ ਕੰਕਰ ਮੇਰੇ ਵੱਜਦੇ। ਕਈ ਦਿਨ ਇੰਜ ਹੀ ਹੋਇਆ। ਇੱਕ ਦਿਨ ਇੱਕ ਵੱਡਾ ਅਫਸਰ ਜੇਲ੍ਹ ਵਿੱਚ ਆਇਆ ਤੇ ਕੋਠੜੀ ਵਿੱਚ ਕੋਈ ਚਾਨਣ ਜਿਹਾ ਹੋਇਆ। ਉਹ ਬੋਲਿਆ, क्यों भाई सिमरनजीत सिंह, खाने को तो मिलता है ना ठीक से? हमारी खातरदारी में तो कोई कमी नहीं है ना? ਨਹੀਂ ਜੀ, ਖਾਣ ਨੂੰ ਤਾਂ ਕੁਝ ਨਹੀਂ ਦਿੰਦੇ, ਮੈਂ ਬੋਲਿਆ। ਉਸਨੇ ਸਿਪਾਹੀਆਂ ਨੂੰ ਕਿਹਾ ਤੇ ਉਹਨਾਂ ਨੇ ਬੈਟਰੀਆਂ ਦੇ ਮੂੰਹ ਮੇਰੀ ਬੈਰਕ ਦੇ ਫਰਸ਼ ਵੱਲ ਕੀਤੇ। ਮਿੱਟੀ ਵਿੱਚ ਕਾਫੀ ਭੁੱਜੇ ਛੋਲੇ ਖਿਲਰੇ ਪਏ ਸਨ। इतना इल्जाम क्यों लगाते हो हम पर? ये क्या खाने की चीज नहीं है? और तुम देशद्रोहियों को क्या पुलाव देंगे खाने को? ਇਹ ਕਹਿੰਦਾ ਹੋਇਆ ਅਫਸਰ ਚਲਾ ਗਿਆ। ਮੈਂ ਮਿੱਟੀ ਵਿੱਚੋਂ ਚੁੱਕ ਕੇ ਛੋਲੇ ਖਾਣ ਲੱਗਾ ਤੇ ਨਾਲ ਨਾਲ ਆਪਣੀ ਚਾਲੀ ਪਿੰਡਾਂ ਦੀ ਜ਼ਮੀਨ ਯਾਦ ਕਰਨ ਲੱਗਾ। ਪਰ ਮੇਰਾ ਮਤਲਬ ਹੈ ਸਰਦਾਰ ਸਾਹਿਬ, ਮੈਂ ਪੰਥ ਵੱਲ ਕੰਡ ਤਾਂ ਨਹੀਂ ਹੋਣ ਦਿੱਤੀ। ਮਾਂ ਨੂੰ ਕਹੇ ਬੋਲ ਤਾਂ ਪੁਗਾਏ ਨਾ। ਪਤਾ ਨਹੀਂ ਮਾਨ ਸਾਹਿਬ ਨੇ ਦੇਖਿਆ ਕਿ ਨਹੀਂ, ਪਰ ਮੇਰੇ ਹੰਝੂ ਵਹਿ ਕੇ ਕਿਧਰੇ ਮੇਰੀ ਦਾੜ੍ਹੀ ਵਿੱਚ ਅਲੋਪ ਹੋ ਗਏ ਸਨ।